ਇਸ ਕਰਕੇ ਜੰਗਮ ਤੀਰਥ ਭਗਤ ਸੰਤ ਔਰ ਰੱਬ ਦੇ ਪਿਆਰੇ ਨੇ। ਦੂਸਰਾ ਤੀਰਥ ਹੈ ਅਸਥਾਵਰ। ਅਸਥਾਵਰ ਕਹਿੰਦੇ ਜਿਹੜਾ ਚੱਲ ਨਾ ਸਕੇ, ਉਹਦੇ ਵਿੱਚ ਕਿਸੇ ਅਵਤਾਰ ਦਾ ਸਥਾਨ ਹੋਵੇ, ਗੁਰੂਆਂ ਦਾ ਸਥਾਨ ਹੋਵੇ, ਸ਼ਹੀਦਾਂ ਦਾ ਸਥਾਨ ਹੋਵੇ, ਉਹਨੂੰ ਅਸੀਂ ਅਸਥਾਵਰ ਤੀਰਥ ਕਹਿੰਦੇ ਹਾਂ। ਇਹ ਗਿਣਤੀ 'ਚ ਹਜ਼ਾਰਾਂ ਤੀਰਥ ਨੇ ਜਿਹੜੇ ਅਸਥਾਵਰ ਤੀਰਥ ਨੇ। ਦੁਨੀਆ ਦੇ ਲੋਕ ਜਾ ਕੇ ਇਸ਼ਨਾਨ ਕਰਕੇ, ਬਾਣੀ ਸੁਣ ਕੇ ਆਪਣੇ ਮਨ ਦੀ ਸ਼ੁੱਧਤਾ ਕਰਦੇ ਨੇ, ਇਸ਼ਨਾਨ ਕਰਕੇ ਸਰੀਰ ਦੀ ਸ਼ੁੱਧਤਾ ਕਰਦੇ ਨੇ। ਤੀਸਰਾ ਤੀਰਥ ਹੈ ਮਾਨਵ। ਮਨੁੱਖ ਦੇ ਅੰਦਰਲੇ ਸ਼ੁਭ ਗੁਣ ਵੀ ਤੀਰਥ ਨੇ। ਕਿਸੇ ਚੰਗੇ ਜਗਿਆਸੂ ਗੁਰਮੁਖ ਪਿਆਰੇ ਦੇ ਬਚਨ, ਜਿਹੜਾ ਸਿਮਰਨ ਵਾਲੀ ਰੂਹ ਹੈ, ਉਹਦੇ ਸੁਣ ਲਈਏ, ਕਮਾ ਲਈਏ, ਤੇ ਉਹਦੇ ਨਾਲ ਵੀ ਮਨ ਦੀ ਮੈਲ ਉਤਰ ਜਾਂਦੀ ਹੈ।